ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੁਸੀਂ ਦੇਖਦੇ ਪਏ ਹੋ ਮੇਲਾ ਛਿੰਝ ਬੱਬੇਹਾਲੀ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਛਿੰਝ ਮੇਲਾ ਬੱਬੇਹਾਲੀ ਬਹੁਤ ਵਧੀਆ ਰਿਹਾ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਿਛਲੀ ਵਾਰ ਦੀ ਤਰ੍ਹਾਂ ਵੀ ਜਿਹੜਾ ਆ ਇੱਥੇ ਪਹਿਲਾਂ ਤਾਂ ਇੱਕ ਸਾਈਡ ਤੇ ਜਿਹੜਾ ਆ ਚਲਾਇਆ ਗਿਆ ਸੱਭਿਆਚਾਰਕ ਪ੍ਰੋਗਰਾਮ, ਜਿਹਦੇ ਵਿੱਚ ਵੱਖ-ਵੱਖ ਕਲਾਕਾਰਾਂ ਨੇ ਆਪਣੇ ਆਪਣੇ ਗੀਤ ਗਾ ਕੇ ਬਹੁਤ ਸੋਹਣਾ ਰੰਗ ਬੰਨ੍ਹਿਆ ਤੇ ਦੂਜੇ ਪਾਸੇ ਜਿਹੜਾ ਸਟੇਡੀਅਮ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਵੱਖ-ਵੱਖ ਜਿਹੜੇ ਆ ਉਹ ਪ੍ਰੋਗਰਾਮ ਚੱਲਦੇ ਰਹੇ, ਜਿਹਦੇ ਵਿੱਚ ਕਬੱਡੀ ਚੱਲਦੀ ਰਹੀ, ਕੁਸ਼ਤੀਆਂ ਚੱਲਦੀਆਂ ਰਹੀਆਂ, ਰੱਸਾਕੱਸੀ ਦੇ ਨਾਲ ਨਾਲ ਜਿਹੜਾ ਆ ਤੁਹਾਨੂੰ ਦੱਸ ਦਈਏ ਕਿ ਇੱਥੇ ਦੌੜਾਂ ਵੀ ਜਿਹੜੀਆਂ ਨੇ ਲੱਗੀਆਂ। ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਆ ਇੱਥੇ ਆਪਣੇ ਆਪਣੇ ਜੌਹਰ ਦਿਖਾਉਣ ਦੇ ਲਈ ਵੱਖ-ਵੱਖ ਥਾਵਾਂ ਤੋਂ ਕਲਾਕਾਰ ਪਹੁੰਚੇ ਹੋਏ ਸੀ, ਜਿਨ੍ਹਾਂ ਨੇ ਜਿਹੜੇ ਆ ਵੱਖ-ਵੱਖ ਤਰ੍ਹਾਂ ਦੇ ਜਿਹੜੇ ਆਪਣੇ ਜੌਹਰ ਵਿਖਾਏ ਇਸ ਸਟੇਡੀਅਮ ਦੇ ਵਿੱਚ। ਸਮੇਂ ਦੇ ਨਾਲ ਹੀ ਜਿਹੜਾ ਆ ਬੱਬੇਹਾਲੀ ਸਾਹਿਬ ਜੀ ਵੀ ਸਟੇਡੀਅਮ ਦੇ ਵਿੱਚ ਪਹੁੰਚਦੇ ਨੇ ਆਪਣੇ ਸੰਗੀ ਸਾਥੀਆਂ ਦੇ ਨਾਲ। ਨਾਲ ਹੀ ਨਾਲ ਇਹਨਾਂ ਦੇ ਨਾਲ ਮਾਲ ਜੀ ਨੇ ਵੀ ਜਿਹੜੀ ਇਹ ਸ਼ਿਰਕਤ ਕੀਤੀ ਇਸ ਮੇਲੇ ਦੇ ਵਿੱਚ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਪੂਰੇ ਮੇਲੇ ਦੇ ਵਿੱਚ ਜਾ ਕੇ ਸਰਦਾਰ ਬੱਬੇਹਾਲੀ ਸਾਹਿਬ ਨੇ ਨਾਲ ਉਹਨਾਂ ਦੇ ਮਾਲ ਸਾਹਿਬ ਨੇ ਜਾ ਕੇ ਜਿਹੜਾ ਆ ਵੱਖ-ਵੱਖ ਖਿਡਾਰੀਆਂ ਨੂੰ ਮਿਲੇ ਤੇ ਖਿਡਾਰੀਆਂ ਦਾ ਜਿਹੜਾ ਹੌਸਲਾ ਬੁਲੰਦ ਕੀਤਾ। ਤੇ ਆਓ ਗੱਲਬਾਤ ਕਰ ਲੈਂਦੇ ਆ ਬੱਬੇਹਾਲੀ ਸਾਹਿਬ ਦੇ ਨਾਲ, ਉਹ ਇਸ ਛਿੰਝ ਮੇਲੇ ਬਾਰੇ ਕੀ ਕਹਿੰਦੇ।
ਅੱਜ ਬੱਬੇਹਾਲੀ ਦੀ ਛਿੰਝ ਦਾ ਜੋ ਦੋ ਰੋਜ਼ਾ ਮੇਲਾ ਚੱਲ ਰਿਹਾ ਸੀ, ਅੱਜ ਫਾਈਨਲ ਮੁਕਾਬਲੇ ਨੇ ਤੇ ਜਿਹੜੀਆਂ ਵੀ ਟੀਮਾਂ ਜਿਹੜੀਆਂ ਨੇ ਉਹ ਜਿੱਤ ਕੇ ਫਾਈਨਲ ਜਿੱਤਣਗੀਆਂ, ਉਹਨਾਂ ਨੂੰ ਅਸੀਂ ਅੱਜ ਇਨਾਮ ਵੰਡਣੇ ਨੇ। ਤੇ ਪਹਿਲਾਂ 12 ਵਜੇ ਤੋਂ ਲੈ ਕੇ ਤਕਰੀਬਨ 4 ਵਜੇ ਤੱਕ ਕਲਚਰ ਪ੍ਰੋਗਰਾਮ ਚੱਲਦਾ ਰਿਹਾ। ਇਸੇ ਤਰ੍ਹਾਂ 30 ਤਰੀਕ ਨੂੰ ਵੀ ਖੇਡਾਂ ਸ਼ੁਰੂ ਹੋਈਆਂ ਸਨ। ਸੋ ਇਹ ਪੁਰਾਣਾ ਪੁਰਾਤਨ ਮੇਲਾ ਆ, ਜਦੋਂ ਦਾ ਕਿਤੇ ਸਾਡਾ ਪਿੰਡ ਬੱਬੇਹਾਲੀ ਬਣਿਆ ਉਦੋਂ ਤੋਂ ਹੀ ਇਹ ਖੇਡਾਂ, ਇਹ ਮੇਲਾ, ਇਹ ਸਾਰੇ ਜਿੰਨੇ ਵੀ ਸਿੰਗਰ ਪੈਦਾ ਹੋਏ ਨੇ ਇਹਨਾਂ ਮੇਲਿਆਂ ਕਰਕੇ ਹੁੰਦੇ ਨੇ ਤੇ ਜਿੰਨੇ ਵੱਡੇ ਖਿਡਾਰੀ ਨੇ ਉਹ ਵੀ ਇਹਨਾਂ ਗਰਾਊਂਡਾਂ ਤੇ ਇਹਨਾਂ ਸਟੇਡੀਅਮ ਦੇ ਵਿੱਚੋਂ ਪੈਦਾ ਹੋਏ ਨੇ। ਇਹ ਤਾਂ ਬਹੁਤ ਵੱਡਾ ਸਾਡੇ ਪੰਜਾਬੀ ਕਲਚਰ ਨੂੰ, ਸਾਡੇ ਪੰਜਾਬ ਨੂੰ ਬੜਾ ਵੱਡਾ ਲਾਭ ਹੈ। ਸੋ ਮੈਂ ਇਸ ਗੱਲ ਦੀ ਵਧਾਈ ਦਿੰਦਾ ਸਾਰਿਆਂ ਨੂੰ, ਛਿੰਝ ਕਮੇਟੀ ਵਾਲਿਆਂ ਨੂੰ, ਇਲਾਕਾ ਨਿਵਾਸੀਆਂ ਨੂੰ ਕਿ ਜਿਹਨਾਂ ਨੇ ਬੜਾ ਵਧੀਆ ਇਹ ਪ੍ਰਬੰਧ ਕੀਤਾ। ਮੇਰੇ ਨਾਲ ਇੱਥੇ ਗੁਰਇਕਬਾਲ ਸਿੰਘ ਜੀ ਮਾਹਲ, ਜੋ ਹਲਕਾ ਕਾਦੀਆਂ ਦੇ ਇੰਚਾਰਜ ਨੇ, ਸਾਬਕਾ ਚੇਅਰਮੈਨ ਨੇ ਗੁਰਪ੍ਰਤਾਪ ਖੁਸ਼ਹਾਲਪੁਰ ਲੇਬਰ ਫੰਡ ਦੇ, ਘੁੰਮਣ ਸਾਹਿਬ ਆਏ ਨੇ, ਹੋਰ ਸਾਰੇ ਮੇਰੇ ਸਾਥੀ ਜਿੰਨੇ ਵੀ ਟੀਮ ਦੇ ਇੱਥੇ ਆਏ ਨੇ, ਇਹਨਾਂ ਨੂੰ ਮੈਂ ਆਪਣੇ ਵੱਲੋਂ ਜੀ ਆਇਆਂ ਕਹਿੰਦਾ। ਔਰ ਇਸ ਗੱਲ ਦਾ ਮੈਂ ਮਾਣ ਮਹਿਸੂਸ ਕਰਨਾ ਕਿ ਇਸ ਸਟੇਡੀਅਮ ਵਿੱਚੋਂ ਬਹੁਤ ਜ਼ਿਆਦਾ ਨੌਜਵਾਨ, ਸੈਂਕੜੇ ਨਹੀਂ ਹਜ਼ਾਰਾਂ ਨੌਜਵਾਨ ਜਿਹੜੇ ਇੱਥੇ ਪ੍ਰੈਕਟਿਸ ਕਰਕੇ ਭਰਤੀ ਹੁੰਦੇ ਨੇ ਔਰ ਨਾਮਵਰ ਭਲਵਾਨ ਪੁਰਾਣੇ ਜਿੰਨੇ ਨੇ, ਮਿਹਰਦੀਨ ਰੁਸਤਮ ਹਿੰਦ ਵਰਗੇ ਤੇ ਜਿਹੜੇ ਘੁਲਦੇ ਰਹੇ ਨੇ ਇੱਥੇ, ਇਹਨਾਂ ਅਖਾੜਿਆਂ 'ਚੋਂ ਪੈਦਾ ਹੋਏ। ਸੋ ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਚੰਗੀ ਸਿਹਤ ਰੱਖੋ, ਚੰਗੇ ਵਧੀਆ ਸਪੋਰਟਸਮੈਨ ਬਣੋ। ਸਪੋਰਟਸਮੈਨ ਜਿਹੜਾ ਉਹ ਹਰ ਫੀਲਡ ਵਿੱਚ ਤਰੱਕੀ ਕਰ ਸਕਦਾ। ਸੋ ਇਸ ਲਈ ਅੱਜ ਇਨਾਮ ਵੰਡਣ ਦਾ ਜਿਹੜਾ ਉਹ ਅਸੀਂ ਸਮਾਰੋਹ ਜਿਹੜਾ ਕਰ ਰਹੇ ਹਾਂ।
ਸਰ, ਇੰਨੀਆਂ ਇੰਨੀਆਂ ਜ਼ਿਆਦਾ ਛਿੰਝਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ। ਬਹੁਤ ਸਾਰੇ ਪਹਿਲੇ ਜ਼ਮਾਨੇ ਦੇ ਵਿੱਚ ਭਲਵਾਨ ਉੱਠਦੇ ਸੀ, ਪਰ ਛਿੰਝਾਂ ਹੋਣ ਦੇ ਬਾਵਜੂਦ ਹੀ ਹੁਣ ਜਿਹੜੇ ਕੈਪਸੂਲਾਂ ਵਾਲੇ ਜਿਹੜੇ ਜ਼ਿਆਦਾ ਵਿਚਰਦੇ ਪਏ ਆ, ਜਿਹੜਾ ਲੋਕਾਂ ਦਾ ਸ਼ੌਂਕ ਹੈ ਇਸ ਪਾਸਿਓਂ ਘਟਦਾ ਜਾ ਰਿਹਾ, ਇਹ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ ਵੇਖੋ, ਇਹ ਤੇ ਜਿਹੜਾ ਇਹ ਨਸ਼ਿਆਂ ਦਾ ਪ੍ਰੋਗਰਾਮ ਆ, ਇਹ ਤੇ ਸਰਕਾਰਾਂ ਨੇ ਬੰਦ ਕਰਨਾ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਇਹ ਉਪਰਾਲੇ ਜਿਹੜੇ ਬੰਦ ਕਰ ਦਿੰਦੇ ਹਾਂ। ਸਾਡਾ ਉਪਰਾਲਾ ਜਿਹੜਾ ਇੱਕ ਵੱਖਰਾ ਹੈ, ਅਸੀਂ ਤੇ ਆਪਣਾ ਕੰਮ ਜਿਹੜਾ ਕਰੀ ਜਾਣਾ ਆ ਤੇ ਇਸ ਕਰਕੇ ਅਸੀਂ ਨੌਜਵਾਨਾਂ ਨੂੰ ਇਹ ਖੇਡਾਂ ਵੱਲ ਜਿਹੜਾ ਪ੍ਰੇਰਦੇ ਰਹਿੰਦੇ ਹਾਂ, ਅੱਗੇ ਵੀ ਕਰਦੇ ਰਹਾਂਗੇ।
ਖੇਡਾਂ ਜਿਹੜੀਆਂ ਅੱਜ ਜਿਹੜੀਆਂ ਕਰਵਾਈਆਂ ਜਾ ਰਹੀਆਂ ਜੀ?
ਇੱਥੇ ਕਬੱਡੀ ਆ, ਰੱਸਾਕਸ਼ੀ ਆ, ਸਾਈਕਲ ਰੇਸ ਆ, ਦੌੜਾਂ ਨੇ, ਸਾਰੀਆਂ ਹੀ ਖੇਡਾਂ ਨੇ ਤਕਰੀਬਨ ਜਿਹੜੀਆਂ ਹੋ ਰਹੀਆਂ।
ਨੌਜਵਾਨ ਪੀੜ੍ਹੀ ਜਿਹੜੀ ਉਹ ਲੀਹੋਂ ਲਹਿ ਰਹੀ ਹੈ, ਉਹਨਾਂ ਨੂੰ ਲੀਹ ਤੇ ਲਿਆਉਣ ਵਾਸਤੇ ਸਾਨੂੰ ਖੇਡਾਂ ਤੋਂ ਇਲਾਵਾ ਹੋਰ ਕੀ ਕੀ ਕਰਨਾ ਚਾਹੀਦਾ?
ਉਹ ਵੇਖੋ, ਨੌਜਵਾਨ ਜਿਹੜਾ ਨਾ ਇਹ ਬਹੁਤਾ ਨਹੀਂ ਪ੍ਰਚਾਰ ਕਰਨਾ ਚਾਹੀਦਾ ਵੀ ਸਾਰੇ ਹੀ ਨੌਜਵਾਨ ਜਿਹੜੇ ਨਸ਼ੇ ਵਾਲੇ ਹੋ ਗਏ ਨੇ, ਸਾਰੇ ਲਈ ਅਸੀਂ ਐਵੇਂ ਕੋਈ 2-4% ਹਰ ਪਿੰਡ ਦੇ ਵਿੱਚ 2-4 ਬੰਦੇ ਹੁੰਦੇ ਨੇ, ਬਾਕੀ ਤਗੜੇ ਨੇ ਜਿਹੜੇ ਬੰਦੇ ਨੇ, ਜਿਹੜੇ ਜਿੰਮ ਜਾ ਕੇ ਵੇਖੋ, ਆ ਗਰਾਊਂਡ ਵੇਖੋ, ਸ਼ਾਮਾਂ ਨੂੰ ਇੱਥੇ 100-150 ਬੰਦਾ ਸਵੇਰੇ ਸ਼ਾਮੀ ਜਿਹੜਾ ਪ੍ਰੈਕਟਿਸ ਕਰਦੇ ਨੇ, ਕੋਈ ਐਸੀ ਗੱਲ ਨਹੀਂ
ਇਨਾਮ ਵੀ ਤਕਸੀਮ ਕੀਤੇ ਜਾਣੇ ਜੀ ਹੁਣ?
ਹੈ।
ਇਨਾਮ ਵੀ ਤਕਸੀਮ ਕੀਤੇ?
ਹਾਂ, ਇਨਾਮ ਦਿੰਦੇ ਆ ਹੁਣ ਇਹਦੇ ਤੋਂ ਬਾਅਦ ਅੱਧੇ ਘੰਟੇ ਤੱਕ ਜਿਹੜੇ ਫਾਈਨਲ ਆਉਣਗੇ ਉਹਨੂੰ ਦਿਆਂਗੇ। ਠੀਕ ਹੈ, ਇੱਧਰ ਕਰੋ।
ਨਹੀਂ, ਹੁਣ ਕਰ ਲਈ, ਹੁਣ ਲਿਆ ਜੋਤ।
ਨਹੀਂ ਕਰਨਾ ਜਾਂ ਜੋ ਉਹਨੂੰ ਬੰਦ ਕਰਾਉਣ ਨੂੰ
ਮਾਂ ਸਾਹਿਬ ਦੀ ਗੱਲ
ਨਹੀਂ, ਕੋਈ ਨਹੀਂ ਕਰਦੇ ਉਹਨੂੰ ਕੰਮ।
ਤੈਨੂੰ ਪਤਾ ਨਹੀਂ ਪਿਆ ਕਰਨ ਡਏ ਆ, ਕਰਾ ਦਿੰਦੇ ਆ ਬੰਦ, ਕੋਈ ਗੱਲ ਨਹੀਂ, ਤੂੰ ਕਰ ਯਾਰ।
ਚਲੋ।
ਚਲੋ ਆ ਕਰੀ ਮਾਂ ਸਾਹਿਬ।
ਜਾਂ ਆਪ ਚੱਲ ਜਾ ਉੱਥੇ ਲਾ ਕੇ।
ਮਾਨ ਸਾਹਿਬ, ਕੀ ਕਹਿਣਾ ਚਾਹੋਗੇ ਜੀ ਅੱਜ ਦੇ ਮੇਲੇ ਨੂੰ ਲੈ ਕੇ ਜੀ?
ਦੇਖੋ ਜੀ, ਮੇਰੇ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਜੋ ਮੇਲੇ ਦੇ ਸਰਪ੍ਰਸਤ ਵੀ ਨੇ ਬੱਬੇਹਾਲੀ ਛਿੰਝ ਮੇਲੇ ਦੇ, ਉਹ ਦੱਸ ਕੇ ਗਏ ਨੇ ਤੁਹਾਨੂੰ ਸਾਰਿਆਂ ਨੂੰ ਵਿਸਤਾਰ ਦੇ ਨਾਲ। ਤੇ ਅਸੀਂ ਵੀ ਅੱਜ ਆਪਣੇ ਹਲਕੇ ਤੋਂ ਮੇਰੇ ਨਾਲ ਮੇਰੇ ਸਾਥੀ ਆਏ ਨੇ, ਸਾਡੇ ਚੇਅਰਮੈਨ ਖੁਸ਼ਹਾਲਪੁਰ ਜੀ ਆਏ ਨੇ, ਘੁੰਮਣ ਸਾਹਿਬ ਆਏ ਨੇ, ਸਾਰਾ ਜ਼ਿਲ੍ਹੇ ਦੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਜਥੇਬੰਦੀ ਆਈ ਹੈ। ਬੱਬੇਹਾਲੀ ਸਾਹਿਬ ਨੂੰ ਵਧਾਈ ਵੀ ਦਿੱਤੀ ਹੈ ਕਿਉਂਕਿ ਇਹ ਬਹੁਤ ਵਧੀਆ ਉਪਰਾਲਾ ਹੈ ਤੇ ਇਹੋ ਜਿਹਾ ਉਪਰਾਲਾ ਕੋਈ ਆਮ ਬੰਦਾ ਨਹੀਂ ਕਰ ਸਕਦਾ। ਜਿਹਦੇ ਮਨ 'ਚ ਖਿੱਚ ਹੁੰਦੀ ਹੈ ਕਿ ਮੈਂ ਆਪਣੇ ਇਲਾਕੇ ਨੂੰ, ਆਪਣੇ ਬੱਚਿਆਂ ਨੂੰ ਸਹੀ ਰਾਹ ਤੇ ਤੋਰਨਾ, ਉਹੀ ਕਰ ਸਕਦਾ ਆ। ਦੇਖ ਰਹੇ ਹਾਂ ਆਪਾਂ ਮੇਲੇ ਦੇ ਵਿੱਚ ਕਿ ਹਰ ਤਰ੍ਹਾਂ ਦੀਆਂ ਪੇਂਡੂ ਖੇਡਾਂ ਜਿਹੜੀਆਂ ਇੱਥੇ ਹੋ ਰਹੀਆਂ ਨੇ, ਕੁਸ਼ਤੀਆਂ, ਦੌੜਾਂ, ਕਬੱਡੀ, ਰੱਸਾਕੱਸੀ, ਸਾਈਕਲਿੰਗ, ਬੱਚਿਆਂ ਦੀਆਂ ਨਹੀਂ ਬੱਚੀਆਂ ਦੀਆਂ ਵੀ ਨਾਲ ਹੋ ਰਹੀਆਂ ਨੇ। ਪਹਿਲਾਂ ਸੱਭਿਆਚਾਰਕ ਪ੍ਰੋਗਰਾਮ ਹੋਇਆ ਬਹੁਤ ਵਧੀਆ। ਇਹ ਇੱਕ ਬੜੀ ਵਧੀਆ ਰੀਤ ਹੈ ਤੇ ਜੋ ਕਿ 100-200 ਸਾਲ ਤੋਂ ਚੱਲਦੀ ਹੈ, ਜਦੋਂ ਦਾ ਪਿੰਡ ਬੱਬੇਹਾਲੀ ਬਣਿਆ, ਤੇ ਉਹ ਰੀਤ ਨੂੰ ਬਰਕਰਾਰ ਰੱਖਣੇ ਅੱਜ ਵੀ ਸਾਡੇ ਸਤਿਕਾਰਯੋਗ ਬੱਬੇਹਾਲੀ ਸਾਹਿਬ। ਮੈਂ ਤੇ ਇਹਨਾਂ ਨੂੰ ਵੀ ਵਧਾਈ ਦਿੰਦਾ ਦਿਲ ਦੀਆਂ ਗਹਿਰਾਈਆਂ ਤੋਂ ਤੇ ਧੰਨਵਾਦ ਵੀ ਕਰਦਾ ਕਿ ਤੁਸੀਂ ਆਪਣੇ ਪੰਜਾਬ ਨੂੰ ਬਚਾਉਣ ਲਈ ਇਹ ਵਧੀਆ ਉਪਰਾਲਾ ਕਰ ਰਹੇ ਹੋ। ਪਰਮਾਤਮਾ ਤੁਹਾਨੂੰ ਲੰਮੀ ਉਮਰ, ਤੰਦਰੁਸਤੀ ਬਖਸ਼ੇ, ਤਾਕਤ ਬਖਸ਼ੇ ਕਿ ਇਹ ਮੇਲੇ ਨੂੰ ਆਪਾਂ ਹੋਰ ਵੀ ਵਧੀਆ ਚਾਰ ਚੰਨ ਲਾ ਸਕੀਏ।
ਸਰ, ਬੱਬੇਹਾਲੀ ਸਾਹਿਬ ਜੀ ਦਾ ਜਿਹੜਾ ਬੜਾ ਵੱਡਾ ਉਪਰਾਲਾ ਆ ਕਿ ਨੌਜਵਾਨ ਪੀੜ੍ਹੀ ਨੂੰ ਬੜੇ ਚਿਰਾਂ ਤੋਂ ਲਗਾਤਾਰ ਇਹਨਾਂ ਨੇ ਜਿਹੜਾ ਮੇਲੇ ਦੇ ਨਾਲ ਜੋੜ ਕੇ ਰੱਖਿਆ ਆ। ਬਹੁਤ ਸਾਰੇ ਨਵੇਂ ਪਹਿਲਵਾਨ, ਬਹੁਤ ਸਾਰੇ
ਪੁਰਾਣੇ ਪਹਿਲਵਾਨ ਜਿਹੜੇ ਆ ਇੱਥੇ ਸ਼ਿਰਕਤ ਕਰਦੇ ਹੀ ਕਰਦੇ ਆ। ਹੋਰ ਵੀ ਜਿਹੜੀ ਯੰਗ ਨੌਜਵਾਨ ਨੇ, ਉਹਨਾਂ ਨੂੰ ਇਸ ਪਾਸੇ ਨੂੰ ਆਉਣ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਅਸੀਂ ਤੇ ਮੈਸੇਜ ਦਾ ਮੇਰੇ ਤੋਂ ਪਹਿਲਾਂ ਸਤਿਕਾਰਯੋਗ ਬੱਬੇ ਸਾਹਿਬ ਨੇ ਦੱਸਿਆ ਕਿ ਨੌਜਵਾਨ ਪੀੜ੍ਹੀ ਬੜੀ ਅਵੇਅਰ ਹੈ, ਕੁਛ ਆਪਣੀ ਐਜੂਕੇਸ਼ਨ ਦੇ ਖੇਤਰ 'ਚ, ਕੁਛ ਅੱਜ ਕੱਲ੍ਹ ਦੇ ਸਮੇਂ ਦੇ ਆਪਾਂ ਹਾਣੀ ਨਹੀਂ ਬਣਦੇ, IT wing ਨੂੰ ਨਹੀਂ ਚੱਲਦੇ ਤੇ ਬੜੇ ਪਿੱਛੇ ਰਹਿ ਜਾਂਗੇ। ਸਮੇਂ ਦੇ ਹਾਣੀ ਵੀ ਬਣਨਾ ਪੈਣਾ, ਉਹਦਾ ਕਰਕੇ ਬੱਚੇ ਥੋੜੇ ਖੇਡਾਂ ਵੱਲ ਰੁਝਾਨ ਘੱਟ ਹੈ, ਪਰ ਖੇਡਾਂ ਵੱਲ ਰਹਿਣਗੇ ਤੇ ਦਿਮਾਗ ਵੀ ਸਹੀ ਰਹੇਗਾ, ਹਰ ਚੀਜ਼ ਵਧੀਆ ਰਹੇਗੀ। ਮੈਂ ਤਾਂ ਅਪੀਲ ਕਰਦਾ ਸਾਰੇ ਹੀ ਪੰਜਾਬ ਦੇ ਬੱਚਿਆਂ ਨੂੰ, ਆਪਣੇ ਪਿੰਡਾਂ ਦੇ ਬੱਚਿਆਂ ਨੂੰ ਕਿ ਵੱਧ ਤੋਂ ਵੱਧ ਆਪਣੀਆਂ ਪੇਂਡੂ ਖੇਡਾਂ ਨਾਲ ਜੁੜੀਏ, ਆਪਣੇ ਸੱਭਿਆਚਾਰ ਨੂੰ ਪਛਾਣੀਏ, ਆਪਣੇ ਮਾਂ-ਬਾਪ ਦੀ ਸੇਵਾ ਕਰੀਏ, ਉੱਥੋਂ ਸਾਨੂੰ ਸਹੀ ਸੇਧ ਮਿਲੇਗੀ।
ਮੈਦਾਨ ਦੇ ਵਿੱਚ ਵੱਖ-ਵੱਖ ਖੇਡਾਂ ਚੱਲਦੀਆਂ ਰਹੀਆਂ ਤੇ ਲੋਕ ਇਸੇ ਤਰ੍ਹਾਂ ਜਿਹੜਾ ਆ ਖੇਡਾਂ ਦਾ ਆਨੰਦ ਮਾਣਦੇ ਰਹੇ। ਇਸ ਗਰਾਊਂਡ ਦੇ ਵਿੱਚ ਲਗਾਤਾਰ ਵੱਖ-ਵੱਖ ਖਿਡਾਰੀਆਂ ਵੱਲੋਂ ਵੱਖ-ਵੱਖ ਕਰਤੱਵ ਵਿਖਾ ਕੇ ਲੋਕਾਂ ਨੂੰ ਜਿਹੜਾ ਆ ਨਿਹਾਲ ਕੀਤਾ ਗਿਆ। ਬਹੁਤ ਸਾਰੀਆਂ ਸੰਗਤਾਂ ਦੇਰ ਸ਼ਾਮ ਤੱਕ ਜਿਹੜਾ ਆ ਇਹਨਾਂ ਖੇਡਾਂ ਦਾ ਨਜ਼ਾਰਾ ਵੇਖਦੀਆਂ ਰਹੀਆਂ ਤੇ ਨਜ਼ਾਰੇ ਲੈਂਦੀਆਂ ਰਹੀਆਂ। ਛਿੰਝ ਬੱਬੇਹਾਲੀ ਜਿਵੇਂ ਜਿਵੇਂ ਜਿਹੜੇ ਖਿਡਾਰੀ ਨੇ ਆਪਣੇ ਗੇਮ ਦੇ ਵਿੱਚ ਜਿੱਤਦੇ ਰਹੇ, ਉਵੇਂ ਉਵੇਂ ਹੀ ਆ ਕੇ ਆਪਣੇ ਇਨਾਮ ਲੈਂਦੇ ਰਹੇ। ਤੁਹਾਨੂੰ ਦੱਸ ਦਈਏ ਕਿ ਸਰਦਾਰ ਗੁਰਬਚਨ ਸਿੰਘ ਬੱਬੇਹਾਲੀ ਜੀ ਨੇ ਛੋਟੇ ਬੱਚਿਆਂ ਦੀ ਹੌਸਲਾ ਅਫਜ਼ਾਈ ਦੇ ਲਈ ਉਹਨਾਂ ਨੂੰ ਸਨਮਾਨਿਤ ਕੀਤਾ ਤੇ ਵਾਜਿਬ ਇਨਾਮ ਦੇ ਕੇ ਉਹਨਾਂ ਨੂੰ ਖੁਸ਼ ਕੀਤਾ ਗਿਆ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਛਿੰਝ ਬੱਬੇਹਾਲੀ ਗੁਰਦਾਸਪੁਰ ਤੋਂ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਵੀਡੀਓ, ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ।